ਦੋਸਤੋ, ਇਹ ਸ਼ਹਿਰ ਧਾਰੀਵਾਲ ਦਾ ਸਰਬਜੀਤ ਬੁਟੀਕ ਆ, ਜਿਹੜਾ ਕਿ ਮਲਹੋਤਰਾ ਗਾਰਮੈਂਟਸ ਦੇ ਬਿਲਕੁਲ ਬੱਸ ਸਟੈਂਡ ਧਾਰੀਵਾਲ ਦੇ ਨਜ਼ਦੀਕ ਆ। ਇਹ ਬਹੁਤ ਇੱਕ ਮਸ਼ਹੂਰ ਦੁਕਾਨ ਆ, ਜਿੱਥੇ ਲੇਡੀਜ਼ ਅਕਸਰ ਆਉਂਦੀਆਂ ਨੇ ਔਰ ਆਪਣੇ ਤਰ੍ਹਾਂ ਤਰ੍ਹਾਂ ਦੇ ਸੂਟ ਸਵਾਉਂਦੀਆਂ ਨੇ। ਇਸ ਸਰਬਜੀਤ ਬੁਟੀਕ ਦੇ ਬੀਤੀ ਰਾਤ ਬਾਹਰ ਇੱਕ ਚੋਰੀ ਦੀ ਵੱਡੀ ਘਟਨਾ ਵਾਪਰ ਚੱਲੀ ਸੀ, ਲੇਕਿਨ ਘਰ ਵਾਲਿਆਂ ਦੀ ਚੁਸਤੀ ਦੇ ਨਾਲ ਜਿਹੜਾ ਵਾ ਇਹ ਘਟਨਾ ਟਲ ਗਈ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ, CCTV footage ਆ। ਚੋਰ ਆ ਕੇ ਕੱਲ੍ਹ 7:30 ਵਜੇ ਦੇ ਕਰੀਬ ਸਰਬਜੀਤ ਬੁਟੀਕ ਦੇ ਬਾਹਰ ਲੱਗੀ ਹੋਈ ਉਹਨਾਂ ਦੀ ਐਕਟਿਵਾ ਨੂੰ ਚੋਰੀ ਕਰਨ ਦੀ ਕੋਸ਼ਿਸ਼ ਕਰਦਾ ਵਾ। ਸਾਰੀ ਘਟਨਾ ਜਿਹੜੀ ਆ ਚੋਰੀ ਦੀ CCTV ਕੈਮਰੇ 'ਚ ਕੈਦ ਹੋ ਰਹੀ ਆ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹ ਚੋਰ ਕਿੱਦਾਂ ਕੋਸ਼ਿਸ਼ ਕਰ ਰਿਹਾ ਵਾ ਸਕੂਟਰੀ ਨੂੰ ਚੋਰੀ ਕਰਨ ਦੀ ਔਰ ਉਸ ਦੇ ਨਾਲ ਆਸ-ਪਾਸ ਵੀ ਸਭ ਕੁਝ ਦੇਖ ਰਿਹਾ ਵਾ। 7:30 ਵਜੇ ਦਾ ਸਮੇਂ ਆ ਔਰ ਇਸ ਦੌਰਾਨ ਘਰ ਦੇ ਜਿਹੜੇ ਮਾਲਕ ਨੇ ਉਹ ਅੰਦਰੋਂ CCTV ਲੱਗੇ ਕੈਮਰਿਆਂ ਦੇ ਵਿੱਚ ਦੇਖਦੇ ਆ ਕਿ ਇੱਕ ਚੋਰ ਉਹਨਾਂ ਦੀ ਸਕੂਟਰੀ ਨੂੰ ਚੋਰੀ ਕਰਨ ਦੀ ਕੋਸ਼ਿਸ਼ ਕਰ ਰਿਹਾ ਵਾ, ਜਿੱਥੇ ਜਦੋਂ ਇਹ ਚੋਰ ਵੱਲੋਂ ਭੱਦੀ ਸ਼ਬਦਾਵਲੀ ਵੀ ਵਰਤੀ ਜਾਂਦੀ ਆ ਤਾਂ ਮਾਲਕ ਵੱਲੋਂ, ਸਰਬਜੀਤ ਬੁਟੀਕ ਦੇ ਜਿਹੜੇ ਮਾਲਕ ਨੇ ਉਹਨਾਂ ਵੱਲੋਂ ਇਸ ਚੋਰ ਦੀ ਚੰਗੇ ਤਰੀਕੇ ਦੇ ਨਾਲ ਸੇਵਾ ਕੀਤੀ ਗਈ। ਉੱਥੇ ਹੀ ਰਾਹਗੀਰ ਔਰ ਆਮ ਲੋਕਾਂ ਦੀ ਭੀੜ ਵੀ ਇਕੱਠੀ ਹੋ ਗਈ ਔਰ ਇਸ ਚੋਰ ਨੂੰ ਬੜੀ ਮੁਸ਼ਕਿਲ ਦੇ ਨਾਲ ਕਾਬੂ ਕੀਤਾ। ਇੱਥੇ ਇਹ ਵੀ ਦੱਸ ਦਈਏ ਕਿ ਸ਼ਹਿਰ ਧਾਰੀਵਾਲ ਦੇ ਵਿੱਚ ਲੋਕ ਲਗਾਤਾਰ ਹੋ ਰਹੀਆਂ ਚੋਰੀਆਂ ਤੋਂ ਪਹਿਲਾਂ ਹੀ ਬੇਹੱਦ ਪਰੇਸ਼ਾਨ ਹਨ। ਉੱਥੇ ਹੀ ਇਹ ਚੋਰ ਜਦੋਂ ਬਹੁਤ ਭੀੜ ਇਕੱਠੀ ਹੋ ਗਈ ਤਾਂ ਇੱਕਦਮ ਚਕਮਾ ਦੇ ਕੇ ਫਰਾਰ ਹੋ ਗਿਆ। ਸਾਰੀ ਘਟਨਾ ਇਹ CCTV ਕੈਮਰੇ ਦੇ ਵਿੱਚ ਕੈਦ ਹੋਈ ਹੈ। ਸਰਬਜੀਤ ਬੁਟੀਕ ਦੇ ਜੋ ਮਾਲਕ ਨੇ ਉਹਨਾਂ ਨੇ ਆਮ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਲੋਕ ਬਿਲਕੁਲ ਸਾਵਧਾਨ ਰਹਿਣ ਔਰ ਲੰਬਾ ਸਮਾਂ ਆਪਣੇ ਘਰਾਂ ਦੇ ਬਾਹਰ ਆਪਣੇ ਵਾਹਨ ਖੜ੍ਹੇ ਨਾ ਕਰਨ।
ਇਹ ਸਰ ਇਸ ਤਰ੍ਹਾਂ ਕਿ ਮੈਂ ਆਪਣਾ ਸਰਬਜੀਤ ਬੁਟੀਕ ਤੋਂ ਬੋਲਦਾ, ਡਾਕਟਰ ਰਤਨ ਸਿੰਘ ਮੇਰਾ ਨਾਂ। ਮੈਂ ਨਾ ਆਪਣੀ ਰੂਟੀਨ ਦੇ ਵਿੱਚ ਹੀ ਸਕੂਟਰੀ ਜਿਹੜੀ ਆ ਮੈਂ ਦੁਕਾਨ ਦੇ ਅੱਗੇ ਲਾ ਦਿੰਦਾ ਤੇ ਅੰਦਰ ਬੈਠੇ ਹੋਈਦਾ, ਕੈਮਰੇ ਸਾਡੇ ਚੱਲਦੇ ਹੁੰਦੇ ਆ ਤੇ ਕੈਮਰਿਆਂ ਦੇ ਵਿੱਚ ਸਾਨੂੰ ਬਾਹਰ ਦੀ ਸਾਰੀ ਨਜ਼ਰ ਰਹਿੰਦੀ ਆ। ਤੇ ਉਹ ਇਹ ਕੱਲ੍ਹ ਟਾਈਮ ਕੋਈ 7:30 ਵਜੇ ਦੀ ਗੱਲ ਆ, ਅੰਦਰ ਹੀ ਮੈਂ ਬੈਠਾ ਸੀ ਤੇ ਉਹ ਸਕੂਟਰੀ ਮੇਰੀ ਬਾਹਰ ਖੜ੍ਹੀ ਸੀ ਤੇ ਉਹ ਕੈਮਰੇ ਅਸੀਂ ਦੇਖ ਰਹੇ ਹਾਂ ਤੇ ਉਹ ਨਾ ਕੋਈ ਇੱਕ ਮੁੰਡਾ ਆਇਆ, ਆ ਕੇ ਤੇ ਉਹਨੇ ਪਹਿਲਾਂ ਆ ਕੇ ਤੇ ਸਕੂਟਰੀ ਦੇ ਲਾਗੇ ਖਲੋਤਾ, ਲਾਗੇ ਖਲੋ ਕੇ ਫਿਰ ਉਹਨੇ ਜੇਬ ਚੋਂ ਕੁਛ ਚਾਬੀ ਵਗੈਰਾ ਕੱਢੀ ਆ ਕੋਈ, ਉਹਨੇ ਲਾਉਣ ਦੀ ਕੋਸ਼ਿਸ਼ ਨਹੀਂ ਅਜੇ ਕੀਤੀ ਤੇ ਉਹਨੇ ਹੈਂਡਲ ਵੇਖਿਆ ਵੀ ਇਹ ਹੈਂਡਲ ਵੇਖ ਲੌਕ ਆ ਕਿ ਜਾਂ ਨਹੀਂ ਲੌਕ। ਉਹਨੇ ਵੇਖਿਆ, ਜਦੋਂ ਵੇਖਿਆ ਵੀ ਸਕੂਟਰੀ ਲੌਕ ਆ, ਉਹਨੇ ਲਾਗੇ ਖੜ੍ਹਾ ਰਿਹਾ ਪਹਿਲਾਂ। ਮੈਂ ਉਹਦੀਆਂ ਹਰਕਤਾਂ ਅੰਦਰੋਂ ਨੋਟ ਕਰਦਾ ਰਿਹਾ ਵੀ ਇਹ ਕੀ ਕਰਦਾ ਕੀ ਨਹੀਂ। ਮੈਂ ਜਦੋਂ ਦੇਖਿਆ ਵੀ ਇਹ ਸਕੂਟਰੀ ਲੈ ਹੀ ਜਾਊ ਤੇ ਮੈਂ ਫੇਰ ਦੇਖਣਾ, ਮੈਂ ਅੰਦਰੋਂ ਬਾਹਰ ਨਿਕਲਿਆ। ਬਾਹਰ ਨਿਕਲ ਕੇ ਤੇ ਫਿਰ ਮੈਂ ਉਹਨੂੰ ਵੇਖਿਆ ਵੀ ਤੂੰ ਕੌਣ ਆ, ਕੀ ਗੱਲ ਆ, ਤੂੰ ਕਿਉਂ ਖੜ੍ਹਾ ਇੱਥੇ? ਮੈਨੂੰ ਕਹਿੰਦਾ, "ਅੰਕਲ ਜੀ, ਮੈਂ ਕੋਈ ਚੋਰ ਥੋੜ੍ਹਾ ਵਾਂ।" ਮੈਂ ਕਿਹਾ, "ਜੇ ਚੋਰ ਨਹੀਂ ਤੇ ਫਿਰ ਤੂੰ ਆਹ ਕੀ ਇਹ ਹੈਂਡਲ ਕਿਉਂ ਤੂੰ ਇਹਨੂੰ ਛੇੜਨ ਡਿਆ, ਖੋਲ੍ਹਣ ਦੀ ਕੋਸ਼ਿਸ਼ ਕਿਉਂ ਕਰ ਰਿਹਾ?" ਮੈਂ ਉਹਨੂੰ ਜਦੋਂ ਲੱਗਾ ਪੁੱਛਿਆ ਨਾ ਤੇ ਉਹ ਮੇਰੇ ਮਤਲਬ ਕੋਸ਼ਿਸ਼ ਕਰਨ ਲੱਗਾ ਕਿ ਇੱਥੋਂ ਮੈਂ ਇਹਨੂੰ ਮਤਲਬ ਧੱਕਾ ਦੇ ਕੇ ਤੇ ਭੱਜ ਜਾ।
ਪਰ ਮੈਂ ਫੇਰ ਵੀ ਕੋਈ ਉਹਨੂੰ ਮੌਕੇ ਦੇ ਉੱਤੇ ਜਿਹੜਾ ਉਹ ਦਬੋਚ ਲਿਆ ਤੇ ਉਹਨੂੰ ਭੱਜਣ ਦੀ ਉਹਨੂੰ ਕੋਸ਼ਿਸ਼ ਕੀਤੀ, ਪਰ ਮੈਂ ਉਹਨੂੰ ਭੱਜਣ ਨਹੀਂ ਦਿੱਤਾ। ਤੇ ਉਹ ਇਹ ਆ ਕਿ ਉਹ ਇਸ ਕਰਕੇ ਆ ਵੀ ਜੇ ਮੈਂ ਨਾ ਨਿਕਲਦਾ ਬਾਹਰ ਤੇ ਉਹਨੇ ਸਕੂਟਰੀ ਲੈ ਜਾਣੀ ਸੀ। ਅੱਜ ਕੱਲ੍ਹ ਸਕੂਟਰੀ ਵੀ ਘੱਟੋ ਘੱਟ ਲੱਖ ਰੁਪਏ ਤੋਂ ਘੱਟ ਸਕੂਟਰੀ ਨਹੀਂ ਆਉਂਦੀ। ਤੇ ਇੱਥੇ ਸਾਡੇ ਧਾਰੀਵਾਲ ਦੇ ਵਿੱਚ ਚੋਰਾਂ ਦੇ ਇੰਨੇ ਹੌਸਲੇ ਬੁਲੰਦ ਹੋ ਗਏ ਆ ਕਿ ਦਿਨ ਦਿਹਾੜੇ ਜਾਂ ਕੈਮਰਿਆਂ ਦੇ ਸਾਹਮਣੇ ਚੀਜ਼ਾਂ ਜਿਹੜੀਆਂ ਚੋਰੀ ਕਰਨ ਦੀਆਂ ਕੋਸ਼ਿਸ਼ ਕਰਦੇ ਨੇ। ਠੀਕ ਹੈ, ਜਦੋਂ ਉਹ ਇਹ ਆ ਕਿ ਭੀੜ ਇਕੱਠੀ ਹੋ ਗਈ, ਭੀੜ ਦਾ ਉਹ ਫਾਇਦਾ ਉਠਾ ਕੇ ਤੇ ਮੇਰੇ ਕੋਲੋਂ ਛੁਡਾ ਕੇ ਤੇ ਉਹ ਭੱਜ ਗਿਆ।
ਕੱਲ੍ਹ ਦੀ ਘਟਨਾ ਤੋਂ।
ਅਸੀਂ ਤੇ ਸਰ ਇਸ ਤਰ੍ਹਾਂ ਕਹਿੰਦੇ ਆ ਕਿ ਹਰ ਕੋਈ ਆਪਣੀ ਸੇਫਟੀ ਆਪ ਕਰੇ, ਕਿਉਂਕਿ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਨੇ ਕਿ ਉਹ ਮਤਲਬ ਸ਼ਰੇਆਮ ਹੀ ਉਹ ਮਤਲਬ ਚੀਜ਼ ਜਿਹੜੀ ਆ ਉਹ ਲੈ ਜਾਂਦੇ ਨੇ ਚੁੱਕ ਕੇ। ਇਸ ਕਰਕੇ ਇਹ ਆ ਕਿ ਅਸੀਂ ਤੇ ਇਹੀ ਮੰਗ ਕਰਦੇ ਆ ਕਿ ਪ੍ਰਸ਼ਾਸਨ ਅੱਗੇ ਵੀ ਇਹੀ ਬੇਨਤੀ ਕਰਦੇ ਆ ਕਿ ਇਹਨਾਂ ਚੋਰਾਂ ਨੂੰ ਜਿਹੜੀ ਆ ਉਹ ਵੱਧ ਤੋਂ ਵੱਧ ਜਿੰਨੀ ਹੋ ਸਕੇ ਉਹਨਾਂ ਤੇ ਸਖਤੀ ਕੀਤੀ ਜਾਵੇ ਤੇ ਚੋਰਾਂ ਨੂੰ ਜਿਹੜੀ ਆ ਉਹ ਨੱਥ ਪਾਈ ਜਾਵੇ।